ਹਾਂਜੀ, ਕੀ ਨਾਮ ਤੁਹਾਡਾ ਜੀ?
ਸਰ, ਹਰਸ਼ਿਤ ਕੁਮਾਰ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਸਰ, ਤ੍ਰਿਪੜੀ 'ਚ ਰਹਿੰਦਾ ਜੀ, ਨੀਅਰ ਪ੍ਰੇਮ ਚਾਟ, ਆਪਣਾ ਡੈਰੀ ਦਾ ਕੰਮ ਹੈ ਜੀ ਆਪਣਾ।
ਕੀ ਵਾਰਦਾਤ ਹੋਈ ਜਿਹੜੀ ਇੱਟਾਂ ਖਿਲਰੀ ਹੋਈ?
ਹਾਂਜੀ ਸਰ, ਰਾਤੀ ਅ, ਸਾਢੇ ਬਾਰਾਂ ਇੱਕ ਵਜੇ ਦਾ ਟਾਈਮ ਸੀਗਾ ਜੀ। ਗੇਟ ਖੜਕਾ ਰਹੇ ਸੀ ਮੁੰਡੇ, ਨਸ਼ੇੜੀ ਜਿਹੇ ਸੀਗੇ, ਤੇ ਉਹ ਖੜਕਾਈ ਗਈ ਖੜਕਾਈ, ਅਸੀਂ ਖੋਲ੍ਹਦੇ ਨਹੀਂ ਗੇਟ ਵੀ ਚਲੋ ਖੜਕਾ ਕੇ ਨਿਕਲ ਜਾਣਗੇ ਜੇ ਸਮਾਨ ਨਹੀਂ ਦਾਂਗੇ, ਕੋਈ ਕਰਿਆਨੇ ਦਾ ਕੰਮ ਹੈ। ਪਰ ਉਹ ਹਟੇ ਨਹੀਂ, ਉਹ ਬਾਰ-ਬਾਰ ਖੜਕਾਈ ਜਾ, ਉਹਨਾਂ ਨੇ ਫਿਰ ਪੱਥਰ ਮਾਰਨਾ ਸਟਾਰਟ ਕਰਤਾ ਜੀ। ਮੈਂ ਪੁੱਛਿਆ ਵੀ ਕੀ ਗੱਲ ਹੋ ਗਈ, ਵੀ ਕੀ ਕਰ ਰਹੇ ਹੋ? ਕਹਿੰਦੇ ਸਮਾਨ ਚਾਹੀਦਾ। ਵੀ ਮੈਂ ਕਿਹਾ ਵੀ ਇਸ ਟਾਈਮ ਤੁਸੀਂ ਟਾਈਮ ਤਾਂ ਦੇਖੋ ਵੀ ਕਿਸ ਟਾਈਮ ਆ ਰਹੇ ਹੋ, ਬੰਦਾ ਸੋਇਆ ਹੁੰਦਾ। ਉਹਨਾਂ ਨੇ ਗਾਲੀ ਗਲੋਚ ਕਰਤਾ ਜੀ। ਇੰਨੀ ਦੇਰ 'ਚ ਉਹਨਾਂ ਨੇ ਫਿਰ ਇੱਟਾਂ ਬਰਸਾਣੀਆਂ ਸਟਾਰਟ ਕਰਤੀਆਂ। ਸਾਹਮਣੇ ਉਹ ਦੇਖੋ ਸਰ, ਇੱਟਾਂ ਪਈਆਂ ਨੇ ਜੀ। ਬਾਹਰੋਂ ਹੀ ਚੱਕ ਕੇ ਉਹਨਾਂ ਨੇ ਪਹਿਲੇ ਸਾਡੇ ਗੇਟ 'ਤੇ ਇੱਟਾਂ ਮਾਰੀਆਂ ਜੀ, ਫਿਰ ਉਹਨਾਂ ਨੇ ਦੁਕਾਨ 'ਤੇ ਇੱਟਾਂ ਮਾਰੀਆਂ ਨੇ ਜੀ। ਇੱਕ ਗ੍ਰਿਲ ਉਹਨਾਂ ਨੇ ਟੁੱਟ ਗਈ ਜਦੋਂ ਇੱਟ ਅੰਦਰ ਗਈ ਹੈ, ਉਹ ਮੇਰੇ ਭਾਈ ਦੇ ਲੱਗੀ ਹੈ ਜੀ ਸਿਰ 'ਤੇ। ਉਸ ਤੋਂ ਬਾਅਦ ਉਹਨਾਂ ਨੇ ਸਾਡੀ ਗੱਡੀ 'ਤੇ, ਸਾਡੇ ਦੂਜੇ ਗੇਟ 'ਤੇ ਜੀ, ਅਤੇ ਨਾਲ ਦੇ ਜਿਹੜੇ ਪੜੋਸੀ ਸੀ ਉਹਨਾਂ ਦੇ ਵੀ ਘਰ ਦੇ ਬਾਹਰ ਇੱਟਾਂ ਮਾਰੀ। ਪੂਰੀ ਗਲੀ ਸਰ ਦੇਖੋ ਇੱਟਾਂ ਨਾਲ ਹੀ ਭਰੀ ਵੀ ਹੈ ਐਂਡ ਟੂ ਐਂਡ। ਅਤੇ ਮੇਰਾ ਜਿਹੜਾ ਉਹ ਹੈਗਾ ਕੋਠਾ, ਉਹ ਸਾਰਾ ਇੱਟਾਂ ਨਾਲ ਭਰਿਆ ਹੋਇਆ, ਟੈਂਕੀ ਟੁੱਟ ਗਈ ਹੈ ਜੀ। ਉੱਪਰ ਜਿਹੜੇ ਉਹ ਨੇ ਆਪਣਾ ਦਰਵਾਜ਼ੇ ਲੱਗੇ ਨੇ, ਉਹ ਟੁੱਟ ਗਏ ਨੇ ਜੀ। ਭਾਈ ਦਾ ਮੇਰੇ ਦਾ ਸਿਰ ਖੁੱਲਿਆ ਹੋਇਆ ਜੀ। ਰਾਤੀ ਗਏ ਸੀ, ਕੋਈ ਨਹੀਂ ਆਇਆ ਜੀ। ਥਾਣੇ ਕਰਿਆ ਜੀ। ਸਵੇਰੇ ਵੀ ਅੱਠ ਵਜੇ ਮੈਂ ਰਿਪੋਰਟ ਲਿਖਾ ਕੇ ਆਇਆ, ਅੱਜ ਤੱਕ ਤਾਂ ਸਰ ਕੋਈ ਨਹੀਂ ਆਇਆ।
ਕਾਰਨ ਕੀ ਲੜਾਈ ਦਾ? ਕੋਈ ਪਹਿਲੀ ਲੜਾਈ ਸੀ, ਰੰਜਿਸ਼ ਸੀ?
ਸਰ, ਪੰਜ ਸਾਲ ਹੋ ਗਏ, ਆਪਣਾ ਤਾਂ ਕੋਈ ਕਿਸੇ ਨਾਲ ਰਿਹਾ ਹੀ ਨਹੀਂ ਜੀ। ਪੰਜ ਸਾਲ ਹੋ ਗਏ ਸਾਨੂੰ ਕੰਮ ਕਰਦੇ, ਅੱਜ ਤੱਕ ਕੋਈ ਇਹੋ ਜਿਹੀ ਕੰਪਲੇਂਟ ਨਹੀਂ ਆਈ ਵੀ ਸਾਡੇ ਖਿਲਾਫ ਵੀ ਅਸੀਂ ਕਿਸੇ ਨੂੰ ਬਲ- ਗਲਤ ਬੋਲਿਆ ਹੋਵੇ ਜਾਂ ਕੁਛ। ਪੰਜ ਸਾਲ ਹੋ ਗਏ ਸਾਨੂੰ ਕੰਮ ਕਰਦੇ, ਸਾਡਾ ਸੀਜ਼ਨ ਵੀ ਲਾਉਂਦੇ ਹਾਂ, ਹਰ ਕੰਮ ਕਰਦੇ ਹਾਂ। ਅੱਜ ਤੱਕ ਸਾਡਾ ਐਵੇਂ ਕਦੀ ਨਹੀਂ ਹੋਇਆ ਵੀ ਕੋਈ ਆ ਕੇ ਕਹਿ ਗਿਆ ਹੋਵੇ ਵੀ ਇਹਨਾਂ ਨਾਲ ਫਾਲਤੂ ਹੈ ਕੁਛ। ਸਰ, ਉਹ ਕੋਈ ਗੱਲ ਨੀ, ਸਾਡੇ ਕਸਟਮਰਾਂ ਤੋਂ ਵੀ ਪੁੱਛ ਸਕਦੇ ਹੋ ਤੁਸੀਂ, ਸਾਡੀ ਬਣੀ ਬਣਾਈ ਸਾਰਿਆਂ ਨਾਲ ਬਹੁਤ ਵਧੀਆ। ਉਹਦਾ ਰਾਤੀ ਨਸ਼ੇੜੀ ਆ ਗਏ, ਹੁਣ ਉਹਨਾਂ ਨਾਲ ਗੱਲ ਤਾਂ ਕਰਨੀ ਵੀ ਅਸੀਂ ਨਹੀਂ ਦੇ ਸਕਦੇ। ਸਾਡੀ ਵੀ ਸਰ ਲਾਈਫ ਹੈ, ਆਪਣਾ ਸੋ ਰਿਹਾ ਹੁੰਦਾ ਬੰਦਾ, ਹੁਣ ਉੱਠ ਕੇ ਹੁਣ ਅਸੀਂ ਉਹਨਾਂ ਨੂੰ ਕੀ ਸਮਾਨ ਦਈਏ? ਤੇ ਉਹਨਾਂ ਨੇ ਇੱਟਾਂ ਬਰਸਾਈਆਂ ਸਾਡੇ ਇੱਧਰ, ਦੇਖ ਸਕਦੇ ਹੋ, ਗੇਟ ਦੇਖ ਸਕਦੇ ਹੋ, ਕਰ ਸਕਦੇ ਹੋ। ਮੰਗ ਇਹੀ ਕਰਦੇ ਜੀ ਉਹਨਾਂ ਨੂੰ ਫੜਿਆ ਜਾਵੇ ਜੀ, ਕਿਉਂਕਿ ਰੋਜ਼ ਹੀ ਹਰ ਦੂਜੇ ਦਿਨ ਹੀ, ਪਹਿਲੇ ਵੀ ਐਵੇਂ ਹੋ ਚੁੱਕੇ ਜੀ ਇੱਧਰ ਵੀ ਨਸ਼ੇੜੀ ਘੁੰਮਦੇ ਰਹਿੰਦੇ ਨੇ ਰਾਤ ਦੇ ਬਾਰਾਂ ਇੱਕ ਵਜੇ। ਹੁਣ ਹਰ ਕਿਸੇ ਦੀ ਦੁਕਾਨ ਤੇ ਐਵੇਂ ਕਰਨਗੇ, ਘਰ ਦੇ ਬਾਰਾਂ ਵਜੇ ਸੁਰੱਖਿਅਤ ਕਿਵੇਂ ਹੈ ਜੀ ਬੰਦਾ? ਸਾਡੇ ਘਰੇ ਵੀ ਮਾਵਾਂ ਭੈਣਾਂ ਨੇ ਜੀ, ਉਹਨਾਂ ਦੇ ਲੱਗ ਜਾਂਦੀ ਫਿਰ ਜੀ। ਅੱਜ ਮੇਰੇ ਭਾਈ ਦੇ ਲੱਗੀ ਹੈ, ਉਹੀ ਗ੍ਰਿਲ ਚੋਂ ਨਿਕਲ ਕੇ ਮੇਰੇ ਮਾਤਾ ਦੇ ਲੱਗ ਸਕਦੀ ਜੀ, ਕਿਸੇ ਦੇ ਵੀ ਲੱਗ ਸਕਦੀ। ਹਜੇ ਤੱਕ ਤਾਂ ਜੀ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ ਜੀ, ਅਸੀਂ ਰਾਤ ਵੀ ਗਏ ਸੀਗੇ।
ਅੱਠ ਵਜੇ ਦਾ ਰਾਤੀ ਗਿਆ ਸੀਗਾ ਸੀ ਸਰ, ਉਹਨਾਂ ਨੇ ਕਿਹਾ ਸੀਗਾ ਜੀ ਹਜੇ ਆਪਾਂ ਕਰ ਨਹੀਂ ਸਕਦੇ, ਤੁਸੀਂ ਰਜਿੰਦਰਾ ਲੈ ਜਾਓ, ਉੱਧਰੋਂ ਉਹਨਾਂ ਦੀ ਰਿਪੋਰਟ ਕਰਾਓ। ਮੈਂ ਰਜਿੰਦਰਾ ਗਿਆ ਸੀਗਾ ਜੀ, ਕਰਾ ਲਿਆ। ਉਹਨਾਂ ਨੇ ਕਿਹਾ ਐਡਮਿਟ ਕਰਨਾ ਪਏਗਾ। ਸਾਡੇ ਘਰੇ ਕੋਈ ਨਹੀਂ, ਅਸੀਂ ਤਾਂ ਐਡਮਿਟ ਨਹੀਂ ਕਰਿਆ ਉਹਨਾਂ ਨੂੰ। ਉਸ ਤੋਂ ਬਾਅਦ ਮੈਂ ਰਾਤੀ ਪਰਚਾ ਕਰਵਾਉਣ ਗਿਆ ਜੀ। ਰਾਤੀ ਉਹ ਕਹਿੰਦੇ ਹੋਏਗਾ ਨਹੀਂ, ਸਵੇਰੇ ਆਓ। ਮੈਂ ਸਵੇਰੇ ਸੌ ਨੰਬਰ 'ਤੇ ਕਾਲ ਕਰਕੇ ਜੀ ਉੱਧਰ ਅੱਠ ਵਜੇ ਹੀ ਮੈਂ ਰਪੜ ਲਿਖਾ ਆਇਆ ਸੀਗਾ। ਉਹ ਕਹਿੰਦੇ ਸਾਡੇ ਏਐਸਆਈ ਗਏ ਹੋਏ ਨੇ, ਆਉਣਗੇ। ਅੱਠ ਵਜੇ ਤੋਂ ਲੈ ਕੇ ਹੁਣ ਸਰ ਤੁਸੀਂ ਟਾਈਮ ਦੇਖ ਰਹੇ ਹੋ, ਹੁਣ ਤੱਕ। ਹਾਂਜੀ, ਕਾਰਵਾਈ ਇਹ ਚਾਹੁੰਦੇ ਜੀ ਮੁੰਡਿਆਂ ਫੜਿਆ ਜਾਵੇ ਜੀ।
ਕਿਹੋ ਜਿਹੀ ਕਾਰਵਾਈ ਕਿਹੋ ਜਿਹੀ ਜਾਂਦੀ?
ਅੱਜ ਦੇਖੋ ਸਾਡੇ ਘਰੇ ਹੋਇਆ ਜੀ, ਕੱਲ੍ਹ ਨੂੰ ਕਿਸੇ ਦੇ ਵੀ ਘਰੇ ਹੋ ਸਕਦੇ। ਦੁਕਾਨਦਾਰ ਬੰਦੇ ਆ ਜੀ, ਅਸੀਂ ਆਰਾਮ ਨਾਲ ਕੰਮ ਕਰ ਰਹੇ ਹਾਂ। ਹੁਣ ਸਾਡੇ ਹੁਣ ਅਸੀਂ ਵੀ ਤਾਂ ਟੈਕਸ ਭਰਦੇ ਹਾਂ ਜੀ। ਅਸੀਂ ਕਿਸ ਲਈ ਟੈਕਸ ਭਰ ਰਹੇ ਹਾਂ? ਅਸੀਂ ਇਸ ਲਈ ਟੈਕਸ ਭਰ ਰਹੇ ਹਾਂ ਵੀ ਸਾਨੂੰ ਸੁਰੱਖਿਆ ਦਿਓ। ਸਾਡੀ ਅਸੀਂ ਸੁਰੱਖਿਅਤ ਨਹੀਂ ਹੈਗੀ, ਫਿਰ ਅਸੀਂ ਕਿਸ ਨੂੰ ਹੋਰ ਕੀ ਬੋਲਾਂਗੇ ਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਸਾਹਿਲ ਕੁਮਾਰ।
ਕਿੱਥੇ ਰਹਿਣ ਵਾਲੇ ਹੋ?
ਇੱਧਰ ਤ੍ਰਿਪੜੀ ਜੀ।
ਕੀ ਕਾਰਨ ਹੈ ਤੁਹਾਡੇ?
ਕਾਰਨ ਇਹ ਹੈ ਜੀ ਵੀ ਰਾਤੀ ਬਸ ਚਾਰ ਪੰਜ ਮੁੰਡੇ ਆਏ ਸੀ ਨਸ਼ੇੜੀ ਜੇ, ਉਹ ਸਮਾਨ ਦੀ ਮੰਗ ਕਰਨ ਲੱਗ ਗਏ, ਜਦ ਕਿ ਸਾਡੀ ਦੁਕਾਨ ਗਿਆਰਾਂ ਵਜੇ ਬੰਦ ਹੋ ਜਾਂਦੀ ਹੈ। ਗਿਆਰਾਂ ਵਜੇ ਤੋਂ ਬਾਅਦ ਆਪਾਂ ਸਮਾਨ ਨਹੀਂ ਦਿੰਦੇ ਕਿਸੇ ਨੂੰ। ਉਹਨਾਂ ਨੇ ਸਾਢੇ ਬਾਰਾਂ ਇੱਕ ਵਜੇ ਆ ਕੇ ਗੇਟ ਖੜਕਾਇਆ ਜੀ, ਸਮਾਨ ਦਿਓ। ਅਸੀਂ ਕਿਹਾ ਜੀ ਸਮਾਨ ਨਹੀਂ ਦੇ ਸਕਦੇ। ਇਹਨਾਂ 'ਚ ਉਹਨਾਂ ਨੇ ਗਾਲੀ ਗਲੋਚ ਸ਼ੁਰੂ ਕਰਤਾ, ਇੱਟਾਂ ਮਾਰਨ ਲੱਗ ਗਏ ਉਹ, ਅਤੇ ਇੱਕ ਇੱਟ ਆ ਕੇ ਫਿਰ ਵੱਜ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਇੱਧਰ ਹੀ ਇੱਟਾਂ ਇੰਨੀਆਂ ਵੱਜੀਆਂ ਨੇ ਔਰ ਇੱਧਰ।
ਤੁਸੀਂ ਥਾਣੇ ਕੋਈ ਕੰਪਲੇਂਟ ਕਰਾਈ ਹੈ?
ਥਾਣੇ ਗਏ ਸੀਗੇ ਜੀ, ਉਹਨਾਂ ਦਾ ਐਕਸ਼ਨ ਨਹੀਂ ਹੋਇਆ। ਰਾਤੀ ਵੀ ਫੋਨ ਕਰਿਆ, ਕਹਿੰਦੇ ਆ ਰਹੇ ਹਾਂ। ਸਵੇਰੇ ਵੀ ਅੱਠ ਨੌ ਵਜੇ ਗਿਆ, ਕਹਿੰਦੇ ਆ ਰਹੇ ਹਾਂ। ਇੱਕ ਵਜੇ ਕਰੋ ਆਰ ਕਾਰਵਾਈ ਚਾਹੁੰਦੇ ਹਾਂ ਜੀ, ਬੰਦੇ ਫੜੇ ਜਾਣ, ਉਹਨਾਂ ਕਾਰਵਾਈ ਹੋਵੇ ਕੋਈ ਨਾ ਕੋਈ ਤਾਂ।
ਹੁਣ ਤੁਸੀਂ ਕਿਹੋ ਜਿਹੀ ਕਾਰਵਾਈ ਚਾਹੀਦੀ ਥਾਣੇ ਤੋਂ?